ਅੱਜ ਦੇ ਡਿਜੀਟਲ ਯੁੱਗ ਦੇ ਵਿੱਚ ਇੰਟਰਨੈਟ ਸਾਡੀ ਜ਼ਿੰਦਗੀ ਦਾ ਇੱਕ ਮਹੱਤਵਪੂਰਨ ਹਿੱਸਾ ਬਣ ਗਿਆ। ਕਿਸੇ ਵੀ ਚੀਜ਼ ਦੀ ਜਾਣਕਾਰੀ ਹਾਸਲ ਕਰਨੀ ਹੋਵੇ, ਅਸੀਂ ਝੱਟ ਗੂਗਲ ਖੋਲ੍ਹ ਕੇ ਸਰਚ ਕਰ ਲੈਂਦੇ ਹਾਂ। ਲੋਕ ਗੂਗਲ ਤੇ ਆਪਣੇ ਸਾਰੇ ਸਵਾਲਾਂ ਦੇ ਜਵਾਬ ਲੱਭਦੇ ਆ, ਪਰ ਕੀ ਤੁਸੀਂ ਜਾਣਦੇ ਹੋ ਕਿ ਤੁਹਾਡੀ ਹਰ ਆਨਲਾਈਨ ਗਤੀਵਿਧੀ ਤੇ ਨਜ਼ਰ ਰੱਖੀ ਜਾਂਦੀ ਹੈ? ਜੀ ਹਾਂ, ਤੁਹਾਡੀ ਬਰਾਊਜ਼ਿੰਗ ਹਿਸਟਰੀ ਨੂੰ ਸਰਚ ਇੰਜਨ ਤੇ ਸਾਈਬਰ ਸੁਰੱਖਿਆ ਏਜੰਸੀਆਂ ਦੁਆਰਾ ਟਰੈਕ ਕੀਤਾ ਜਾ ਸਕਦਾ ਹੈ। ਇਸੇ ਲਈ ਸੁਰੱਖਿਅਤ ਬਰਾਊਜ਼ਿੰਗ ਕਰਦਿਆਂ ਕੋਈ ਵੀ ਖੋਜ ਕਰਨ ਤੋਂ ਪਹਿਲਾਂ ਦੋ ਵਾਰ ਸੋਚੋ ਕਿ ਇਹ ਗੈਰ ਕਾਨੂੰਨੀ ਤਾਂ ਨਹੀਂ। VPN ਦੀ ਵਰਤੋਂ ਕਰਕੇ ਵੀ ਤੁਸੀਂ ਪੂਰੀ ਤਰ੍ਹਾਂ ਸੁਰੱਖਿਅਤ ਨਹੀਂ ਹੋ, ਕਿਉਂਕਿ ਏਜੰਸੀਆਂ ਇਸ ਨੂੰ ਟਰੈਕ ਕਰ ਸਕਦੀਆਂ ਨੇ। ਸਾਈਬਰ ਕਾਨੂੰਨਾਂ ਤੋਂ ਜਾਣੂ ਹੋਣ ਲਈ ਸਾਈਬਰ ਕਾਨੂੰਨਾਂ ਬਾਰੇ ਪੜ੍ਹੋ ਤੇ ਆਨਲਾਈਨ ਦੁਨੀਆ ਦੇ ਵਿੱਚ ਸੁਰੱਖਿਅਤ ਰਹਿਣ ਲਈ ਨਿਯਮਾਂ ਦੀ ਪਾਲਣਾ ਕਰੋ। ਗੈਰ ਕਾਨੂੰਨੀ ਸਮੱਗਰੀ ਤੋਂ ਬਚਣ ਲਈ ਕਿਸੇ ਵੀ ਗੈਰ ਕਾਨੂੰਨੀ ਵੈਬਸਾਈਟ ਤੇ ਨਾ ਜਾਓ ਤੇ ਸ਼ੱਕੀ ਲਿੰਕਾਂ ਤੇ ਕਲਿੱਕ ਕਰਨ ਤੋਂ ਬਚੋ। ਇਸ ਤੋਂ ਇਲਾਵਾ ਜੇਕਰ ਫਿਰ ਵੀ ਤੁਸੀਂ ਗੂਗਲ ਤੇ ਕੁਝ ਗਲਤ ਜਾਂ ਗੈਰ ਕਾਨੂੰਨੀ ਖੋਜ ਕਰਦੇ ਹੋ ਤਾਂ ਇਹ ਤੁਹਾਨੂੰ ਮਹਿੰਗਾ ਵੀ ਪੈ ਸਕਦਾ ਹੈ। ਇਸ ਦੇ ਨਾਲ ਜੇਲ੍ਹ ਵੀ ਹੋ ਸਕਦੀ ਹੈ। ਇਸ ਦੇ ਲਈ ਸਾਵਧਾਨ ਰਹੋ ਤੇ ਕੁਝ ਤਰ੍ਹਾਂ ਦੀ ਸਰਚ ਤੋਂ ਦੂਰ ਰਹੋ। ਤਾਂ ਆਓ ਜਾਣਦੇ ਹਾਂ ਕਿ ਕਿਸ ਤਰ੍ਹਾਂ ਦੀ ਸਮੱਗਰੀ ਸਰਚ ਕਰਨ ਤੇ ਜੇਲ੍ਹ ਹੋ ਸਕਦੀ ਹੈ। ਬੰਬ ਕਿਵੇਂ ਬਣਾਇਆ ਜਾਂਦਾ ਹੈ? ਜੇਕਰ ਤੁਸੀਂ ਮਜ਼ਾਕ ਦੇ ਵਿੱਚ ਗੂਗਲ ਤੇ ਬੰਬ ਕਿਵੇਂ ਬਣਾਇਆ ਜਾਂਦਾ ਹੈ ਸਰਚ ਕਰਦੇ ਹੋ ਤਾਂ ਇਹ ਤੁਹਾਨੂੰ ਸਿੱਧੇ ਤੌਰ ਤੇ ਮੁਸੀਬਤ ਦੇ ਵਿੱਚ ਪਾ ਸਕਦਾ ਹੈ। ਸੁਰੱਖਿਆ ਏਜੰਸੀਆਂ ਅਜਿਹੀਆਂ ਗਤੀਵਿਧੀਆਂ ਤੇ ਤਿੱਖੀ ਨਜ਼ਰ ਰੱਖਦੀਆਂ ਨੇ ਤੇ ਜੇਕਰ ਉਹਨਾਂ ਨੂੰ ਸ਼ੱਕੀ ਗਤੀਵਿਧੀ ਨਜ਼ਰ ਆਉਂਦੀ ਹੈ ਤਾਂ ਉਹ ਤੁਰੰਤ ਕਾਰਵਾਈ ਕਰ ਸਕਦੀਆਂ ਨੇ। ਅਜਿਹੇ ਮਾਮਲਿਆਂ ਦੇ ਵਿੱਚ ਪੁਲਿਸ ਤੁਹਾਨੂੰ ਪੁੱਛਗਿੱਛ ਦੇ ਲਈ ਬੁਲਾ ਸਕਦੀ ਹੈ ਤੇ ਜੇਕਰ ਤੁਹਾਡੀ ਗਤੀਵਿਧੀਆਂ ਸ਼ੱਕੀ ਪਾਈਆਂ ਜਾਂਦੀਆਂ ਨੇ ਤਾਂ ਤੁਹਾਨੂੰ ਗ੍ਰਿਫਤਾਰ ਵੀ ਕੀਤਾ ਜਾ ਸਕਦਾ ਹੈ। ਇਸ ਦੇ ਲਈ ਇਸ ਖੋਜ ਤੋਂ ਹਮੇਸ਼ਾ ਦੂਰ ਰਹੋ। ਪਾਇਰੇਟਡ ਫਿਲਮ। ਬਹੁਤ ਸਾਰੇ ਲੋਕ ਮੁਫਤ ਦੇ ਵਿੱਚ ਫਿਲਮਾਂ ਡਾਊਨਲੋਡ ਕਰਨ ਲਈ ਗੂਗਲ ਤੇ ਪਾਇਰੇਟਡ ਮੂਵੀ ਡਾਊਨਲੋਡ ਜਾਂ ਮੁਫਤ HV movie link ਵਰਗੇ ਸ਼ਬਦ ਖੋਜਦੇ ਨੇ, ਪਰ ਕੀ ਤੁਸੀਂ ਜਾਣਦੇ ਹੋ ਕਿ ਅਜਿਹਾ ਕਰਨਾ ਵੀ ਗੈਰ ਕਾਨੂੰਨੀ ਹੈ? ਕਾਪੀਰਾਈਟ ਕਾਨੂੰਨਾਂ ਦੇ ਤਹਿਤ ਪਾਇਰੇਸੀ ਨੂੰ ਅਪਰਾਧ ਮੰਨਿਆ ਜਾ ਸਕਦਾ ਹੈ ਤੇ ਜੇਕਰ ਤੁਸੀਂ ਪਾਇਰੇਟਡ ਸਮੱਗਰੀ ਡਾਊਨਲੋਡ ਜਾਂ ਸਾਂਝੀ ਕਰਦੇ ਹੋ ਤਾਂ ਤੁਸੀਂ ਹੈਰਾਨ ਹੋ ਜਾਵੋਗੇ ਕਿ ਤੁਹਾਨੂੰ 10 ਲੱਖ ਰੁਪਏ ਤੱਕ ਦਾ ਜੁਰਮਾਨਾ ਜਾਂ 3 ਸਾਲ ਦੀ ਕੈਦ ਵੀ ਹੋ ਸਕਦੀ ਹੈ। ਡਰੱਗਜ਼ ਅਤੇ ਗੈਰ ਕਾਨੂੰਨੀ ਹਥਿਆਰਾਂ ਦੀ ਖਰੀਦਦਾਰੀ। ਗੂਗਲ ਤੇ ਡਰੱਗਜ਼, ਹਥਿਆਰਾਂ ਜਾਂ ਕਿਸੇ ਵੀ ਗੈਰ ਕਾਨੂੰਨੀ ਚੀਜ਼ ਦੀ ਖਰੀਦਦਾਰੀ ਦੇ ਨਾਲ ਸੰਬੰਧਿਤ ਜਾਣਕਾਰੀ ਖੋਜਣਾ ਗੈਰ ਕਾਨੂੰਨੀ ਹੈ। ਨਾਰਕੋਟਿਕਸ ਵਿਭਾਗ ਅਤੇ ਪੁਲਿਸ ਅਜਿਹੇ ਮਾਮਲਿਆਂ ਤੇ ਨਜ਼ਰ ਰੱਖਦੇ ਨੇ ਤੇ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੇ ਨਸ਼ੀਲੇ ਪਦਾਰਥਾਂ ਜਾਂ ਗੈਰ ਕਾਨੂੰਨੀ ਹਥਿਆਰਾਂ ਦੀ ਖਰੀਦ ਦੇ ਨਾਲ ਸੰਬੰਧਿਤ ਜਾਣਕਾਰੀ ਦੀ ਖੋਜ ਕਰਦੇ ਹੋ ਤਾਂ ਇਹ ਤੁਹਾਨੂੰ ਕਾਨੂੰਨੀ ਮੁਸੀਬਤ ਦੇ ਵਿੱਚ ਪਾ ਸਕਦਾ ਹੈ। ਅਜਿਹੇ ਮਾਮਲਿਆਂ ਦੇ ਵਿੱਚ ਸਜ਼ਾ ਬਹੁਤ ਸਖਤ ਹੋ ਸਕਦੀ ਹੈ। ਬਾਲ ਅਸ਼ਲੀਲ ਸਮੱਗਰੀ। ਦੁਨੀਆ ਭਰ ਦੇ ਵਿੱਚ ਬਾਲ ਅਸ਼ਲੀਲ ਸਮੱਗਰੀ ਨੂੰ ਗੈਰ ਕਾਨੂੰਨੀ ਮੰਨਿਆ ਜਾਂਦਾ ਹੈ ਤੇ ਭਾਰਤ ਦੇ ਵਿੱਚ ਵੀ ਇਸ ਨੂੰ ਲੈ ਕੇ ਸਖਤ ਕਾਨੂੰਨ ਨੇ। ਜੇਕਰ ਕੋਈ ਵੀ ਵਿਅਕਤੀ ਗੂਗਲ ਤੇ ਚਾਈਲਡ ਪੋਰਨੋਗ੍ਰਾਫੀ ਨਾਲ ਸੰਬੰਧਿਤ ਕੋਈ ਵੀ ਸਮੱਗਰੀ ਖੋਜਦਾ ਹੈ ਤਾਂ ਉਸ ਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ। ਪੋਕਸੋ ਐਕਟ ਦੇ ਤਹਿਤ ਅਜਿਹੇ ਮਾਮਲਿਆਂ ਦੇ ਵਿੱਚ ਲੰਬੀ ਸਜ਼ਾ ਤੇ ਭਾਰੀ ਜੁਰਮਾਨਾ ਹੋ ਸਕਦਾ ਹੈ। ਸਰਕਾਰ ਤੇ ਸਾਈਬਰ ਏਜੰਸੀਆਂ ਵੀ ਅਜਿਹੀਆਂ ਵੈਬਸਾਈਟਾਂ ਨੂੰ ਟਰੈਕ ਤੇ ਬਲੌਕ ਕਰਦੀਆਂ ਨੇ। ਤਾਂ ਹੈਕਿੰਗ ਅਤੇ ਸਾਈਬਰ ਅਪਰਾਧ ਨਾਲ ਸੰਬੰਧਿਤ ਜਾਣਕਾਰੀ ਕਦੇ ਵੀ ਗੂਗਲ ਤੇ ਕਿਸੇ ਦਾ ਫੇਸਬੁੱਕ ਖਾਤਾ ਕਿਵੇਂ ਹੈਕ ਕਰਨਾ ਹੈ ਜਾਂ ਅਸੀਂ ਕਈ ਵਾਰੀ ਸਰਚ ਕਰਦੇ ਹਾਂ ਕਿ ਵਾਈਫਾਈ ਪਾਸਵਰਡ ਕਿਵੇਂ ਚੋਰੀ ਕਰਨਾ ਹੈ ਵਰਗੀਆਂ ਚੀਜ਼ਾਂ ਦੀ ਖੋਜ ਨਾ ਕਰੋ, ਕਿਉਂਕਿ ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਇਹ ਵੀ ਤੁਹਾਨੂੰ ਖਤਰੇ ਦੇ ਵਿੱਚ ਪਾ ਸਕਦਾ ਹੈ। ਇਸ ਦੇ ਕਾਰਨ ਵੀ ਤੁਹਾਨੂੰ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸਾਈਬਰ ਪੁਲਿਸ ਇਹਨਾਂ ਗਤੀਵਿਧੀਆਂ ਤੇ ਤਿੱਖੀ ਨਜ਼ਰ ਰੱਖਦੀ ਹੈ ਤੇ ਜੇਕਰ ਫੜੇ ਗਏ ਤਾਂ ਤੁਹਾਨੂੰ ਜੇਲ੍ਹ ਵੀ ਹੋ ਸਕਦੀ ਹੈ। ਸਜ਼ਾ ਤੋਂ ਬਚਣ ਦੇ ਲਈ ਕੀ ਕੀਤਾ ਜਾਵੇ? ਸਭ ਤੋਂ ਪਹਿਲਾਂ ਸੁਰੱਖਿਅਤ ਬਰਾਊਜ਼ਿੰਗ ਕਰੋ। ਕੋਈ ਵੀ ਖੋਜ ਕਰਨ ਤੋਂ ਪਹਿਲਾਂ ਦੋ ਵਾਰ ਸੋਚੋ ਕਿ ਗੈਰ ਕਾਨੂੰਨੀ ਤਾਂ ਨਹੀਂ। VPN ਤੇ ਭਰੋਸਾ ਨਾ ਕਰੋ। VPN ਦੀ ਵਰਤੋਂ ਕਰਕੇ ਵੀ ਤੁਸੀਂ ਪੂਰੀ ਤਰ੍ਹਾਂ ਸੁਰੱਖਿਅਤ ਨਹੀਂ ਹੋ, ਕਿਉਂਕਿ ਏਜੰਸੀਆਂ ਇਸ ਨੂੰ ਟਰੈਕ ਕਰ ਸਕਦੀਆਂ ਨੇ। ਸਾਈਬਰ ਕਾਨੂੰਨਾਂ ਤੋਂ ਜਾਣੂ ਰਹੋ। ਆਨਲਾਈਨ ਦੁਨੀਆ ਦੇ ਵਿੱਚ ਸੁਰੱਖਿਅਤ ਰਹਿਣ ਲਈ ਸਾਈਬਰ ਕਾਨੂੰਨਾਂ ਬਾਰੇ ਪੜ੍ਹੋ ਤੇ ਉਹਨਾਂ ਨਿਯਮਾਂ ਦੀ ਪਾਲਣਾ ਕਰੋ। ਗੈਰ ਕਾਨੂੰਨੀ ਸਮੱਗਰੀ ਤੋਂ ਬਚੋ। ਕਿਸੇ ਵੀ ਗੈਰ ਕਾਨੂੰਨੀ ਵੈਬਸਾਈਟ ਤੇ ਨਾ ਜਾਓ ਤੇ ਸ਼ੱਕੀ ਲਿੰਕਾਂ ਤੇ ਕਲਿੱਕ ਕਰਨ ਤੋਂ ਬਚੋ। ਸੋ ਗੂਗਲ ਅਸੀਂ ਹਰ ਰੋਜ਼ ਵਰਤਦੇ ਹਾਂ, ਹਰ ਰੋਜ਼ ਇਸ ਦੀ ਵਰਤੋਂ ਕਰਦੇ ਹਾਂ, ਬਹੁਤ ਤਰ੍ਹਾਂ ਦੀਆਂ ਚੀਜ਼ਾਂ ਸਰਚ ਕਰਦੇ ਹਾਂ, ਪਰ ਜੋ ਤੁਹਾਡੇ ਨਾਲ ਡਿਸਕਸ ਕੀਤਾ ਗਿਆ, ਅਗਰ ਜੇਕਰ ਤੁਸੀਂ ਇਹ ਜਿਹੀਆਂ ਚੀਜ਼ਾਂ ਸਰਚ ਕਰਦੇ ਹੋ ਤਾਂ ਤੁਹਾਨੂੰ ਜੇਲ੍ਹ ਵੀ ਹੋ ਸਕਦੀ ਹੈ ਤੇ ਸਜ਼ਾ ਵੀ ਹੋ ਸਕਦੀ ਹੈ। ਸੋ ਇਹਨਾਂ ਤੋਂ ਬਚਣ ਲਈ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ।